ਰਾਜੇਸ਼ ਖੰਨੇ ਦਾ ਐਡਾ ਕੁ ਤਕੜਾ ਫੈਨ ਆ ਇਹ। ਦੱਸਦੇ ਸੀ ਇਹਦੇ ਕੋਲੇ ਕੰਟੈਕਸਾ ਗੱਡੀ ਹੁੰਦੀ ਸੀ ਆਪਦੀ, ਸਫਾਰੀ ਸੂਟ ਪਾਇਆ ਹੁੰਦਾ ਸੀ ਇਹਦੇ, ਔਰ ਇਹ ਥੀਏਟਰ ਬੁੱਕ ਕਰਾਉਂਦਾ ਹੁੰਦਾ ਸੀ ਰਾਜੇਸ਼ ਖੰਨੇ ਦੀ ਫਿਲਮ ਦੇਖਣ ਨੂੰ ਇਕੱਲਾ। ਇਹ ਸਤਾਸੀ ਅਠਾਸੀ ਦਾ, ਉਦੋਂ ਦਾ ਇਹ ਉੱਥੇ ਸੜਕਾਂ ਤੇ ਘੁੰਮਦਾ ਸੀ। ਅਸੀਂ ਇਹਨੂੰ ਲੈ ਕੇ ਆਏ ਆ ਬਾਈ ਜਾਂ ਤੇਈ ਚ। ਬਾਈ ਸਾਲ ਇਹ ਹੋ ਗਏ ਤੇ ਦਸ ਸਾਲ ਉਹ ਹੋ ਗਏ, ਬੱਤੀ ਤੇਤੀ ਸਾਲ ਲਾਲੀ ਬਾਬਾ ਸੜਕਾਂ ਤੇ ਰਿਹਾ। ਜੰਡਿਆਲਾ ਗੁਰੂ ਤੋਂ ਲੈ ਕੇ ਆਏ ਸੀ ਨਾ, ਬਹੁਤ ਬੁਰੀ ਹਾਲਤ ਸੀ ਔਰ ਢਾਈ ਤਿੰਨ ਸਾਲ ਤਾਂ ਇਹਨੂੰ ਕੋਈ ਆਪਦੀ ਸੋਝੀ ਹੀ ਨਹੀਂ ਰਹੀ। ਆ ਹੁਣ ਯਾਨੀ ਕਿ ਕਰੀਬ ਸੱਤਰ ਪਰਸੈਂਟ ਸੋਝੀ ਆਉਣ ਲੱਗ ਗਈ ਬਾਪੂ। ਕਹਿ ਹੈਲੋ ਲਾਲੀ ਬਾਬੇ, ਹੈਲੋ ਕਹਿ।
ਇਹ ਮੇਰਾ ਭਰਾ ਆ।
ਭਰਾ ਹੈ ਤੇਰਾ?
ਹਮ।
ਹੂੰ, ਕੀ ਨਾਮ ਹੈ ਇਹਦਾ?
ਸੰਦੀਪ ਸਿੰਘ ਜੀ।
ਹੈਂ?
ਡਾਕਟਰ।
ਡਾਕਟਰ ਸੰਦੀਪ ਸਿੰਘ।
ਆਹੋ। ਇਹ ਕੀ ਆ?
ਕੀ ਨਾਮ ਹੈ ਤੇਰੇ ਭਰਾ ਦਾ?
ਉਹ ਚਾਂਦੇ।
ਤੇਰੇ ਭਰਾ ਦਾ ਕੀ ਨਾਮ?
ਦੀਪ ਸਿੰਘ।
ਇਹ ਹੈ ਗਗਨਦੀਪ ਸਿੰਘ।
ਕੋਈ ਦੀਪ ਸਿੰਘ ਹੈਗਾ।
ਹਾਂ, ਗਗਨਦੀਪ ਸਿੰਘ।
ਸਿੰਘ।
ਬਾਪੂ ਤੂੰ ਤਾਂ ਅੰਗਰੇਜ਼ੀ ਵੀ ਪੜ੍ਹ ਲੈਂਦਾ।
ਆਹੋ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਲਾਲੀ ਬਾਬਾ, ਲਾਲੀ ਬਾਬਾ ਹੁਣ supneya da ghar ਦਾ ਮੈਂਬਰ ਆ ਤੇ ਜਦੋਂ ਇਹਨੂੰ ਜੰਡਿਆਲਾ ਗੁਰੂ ਤੋਂ ਲੈ ਕੇ ਆਏ ਸੀ ਨਾ, ਬਹੁਤ ਬੁਰੀ ਹਾਲਤ ਸੀ ਔਰ ਢਾਈ ਤਿੰਨ ਸਾਲ ਤਾਂ ਇਹਨੂੰ ਕੋਈ ਆਪਦੀ ਸੋਝੀ ਹੀ ਨਹੀਂ ਰਹੀ। ਆ ਹੁਣ ਯਾਨੀ ਕਿ ਕਰੀਬ ਸੱਤਰ ਪਰਸੈਂਟ ਸੋਝੀ ਆਉਣ ਲੱਗ ਗਈ ਬਾਪੂ ਨੂੰ। ਰਾਜੇਸ਼ ਖੰਨੇ ਦਾ ਐਡਾ ਕੁ ਤਕੜਾ ਫੈਨ ਆ ਇਹ। ਦੱਸਦੇ ਸੀ ਇਹਦੇ ਕੋਲੇ ਕੰਟੈਕਸਾ ਗੱਡੀ ਹੁੰਦੀ ਸੀ ਆਪਦੀ, ਸਫਾਰੀ ਸੂਟ ਪਾਇਆ ਹੁੰਦਾ ਸੀ ਇਹਦੇ, ਔਰ ਇਹ ਥੀਏਟਰ ਬੁੱਕ ਕਰਾਉਂਦਾ ਹੁੰਦਾ ਸੀ ਰਾਜੇਸ਼ ਖੰਨੇ ਦੀ ਫਿਲਮ ਦੇਖਣ ਨੂੰ ਇਕੱਲਾ। ਔਰ ਇਹ ਅਮਿਤਾਭ ਬੱਚਨ ਦੇ ਘਰ ਦੇ ਵਿੱਚ ਗੱਡੀ ਚਲਾਉਂਦਾ ਰਿਹਾ ਬੰਬੇ। ਜਦੋਂ ਚੁਰਾਸੀ ਦੇ ਦੰਗੇ ਹੋਏ ਆ ਨਾ, ਤੇ ਜਦੋਂ ਸਾਡੇ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਦਿੱਲੀ, ਬੰਬੇ, ਵੱਡੇ ਸ਼ਹਿਰਾਂ 'ਚ, ਕਲਕੱਤੇ ਵੀ, ਉਦੋਂ ਫਿਰ ਇਹਨੂੰ ਉਹਨਾਂ ਨੇ ਨੌਕਰੀ ਤੋਂ ਕੱਢਤਾ ਸੀ ਵੀ ਇਹ ਸਿੱਖ ਡਰਾਈਵਰ ਆ। ਫਿਰ ਇਹਨਾਂ ਦੀ ਉੱਥੇ ਜਿਹੜਾ ਸਾਰਾ ਕੰਮਕਾਰ ਸੀ ਇਹਦਾ ਬੰਦ ਹੋ ਗਿਆ, ਪੰਜਾਬ ਆ ਗਏ। ਪੰਜਾਬ ਆ ਕੇ ਫਿਰ ਇਹਦੇ ਭਰਾ ਤੇ ਇਹਦੇ ਜੀਜਾ ਜੀ ਸੀ ਜਿਹੜੇ, ਉਹ ਫੌਜ 'ਚ ਸੀਗੇ ਤੇ ਭਰਾ ਵੀ ਇਹਦਾ ਬਿਜ਼ਨਸਮੈਨ ਸੀ ਬਹੁਤ ਵਧੀਆ।
ਮੈਂ ਕਿਆ ਕਰੇਗਾ?
ਉਹਨਾਂ ਨੂੰ ਪੁਲਿਸ ਨੇ ਚੱਕ ਲਿਆ, ਉਹਨਾਂ ਦੀ ਇੰਟਰੋਗੇਸ਼ਨ ਬਹੁਤ ਜ਼ਿਆਦਾ ਹੋਈ, ਇਹਦੀ ਵੀ ਇੰਟਰੋਗੇਸ਼ਨ ਬਹੁਤ ਜ਼ਿਆਦਾ ਹੋਈ। ਉਹ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜਤਾ। ਇਹ ਮੈਂਟਲੀ ਹੋ ਗਿਆ, ਸੜਕਾਂ ਤੇ ਘੁੰਮਣ ਲੱਗ ਗਿਆ। ਉਹ ਜੰਡਿਆਲਾ ਗੁਰੂ ਕੇ ਦੀਆਂ ਸੜਕਾਂ ਤੇ ਤੁਸੀਂ ਸੋਚ ਕੇ ਦੇਖੋ, ਇਹ ਸਤਾਸੀ ਅਠਾਸੀ ਦਾ ਲਗਭਗ ਨੱਬੇ ਦੇ ਦਹਾਕੇ ਦੀ ਗੱਲ ਆ, ਨੱਬੇ ਦੇ ਵਿੱਚ ਉਦੋਂ ਦਾ ਇਹ ਉੱਥੇ ਸੜਕਾਂ ਤੇ ਘੁੰਮਦਾ ਸੀ। ਔਰ ਅਸੀਂ ਇਹਨੂੰ ਲੈ ਕੇ ਆਏ ਆ ਬਾਈ ਜਾਂ ਤੇਈ ਚ।
ਬਾਈ ਸਾਲ ਇਹ ਹੋ ਗਏ ਤੇ ਦਸ ਸਾਲ ਉਹ ਹੋ ਗਏ, ਬੱਤੀ ਤੇਤੀ ਸਾਲ ਲਾਲੀ ਬਾਬਾ ਸੜਕਾਂ ਤੇ ਰਿਹਾ।
ਚਾਹ ਪਿਆ ਦੇ ਹੁਣ।
ਲਾਲੀ ਬਾਈ, ਸਤਿ ਸ੍ਰੀ ਅਕਾਲ ਬਾਈ। ਜਗਮੋਹਨ ਸਿੰਘ ਆ ਤੇਰਾ ਨਾਂ? ਜਗਮੋਹਨ ਸਿੰਘ ਲਾਲੀ। ਲਾਲੀ ਬਾਈ ਟਰਾਂਸਪੋਰਟ ਦਾ ਕੰਮ ਕਰਦਾ ਸੀ ਪਹਿਲਾਂ। ਮੈਨੂੰ ਰਜੇਸ਼ ਖੰਨੇ ਦੀ ਫਿਲਮ ਬਹੁਤ ਯਾਦ ਆ, ਉਹ ਫਿਲਮ ਆਉਂਦੀ ਆ, ਉਹ ਚੇਤੇ ਆ? ਤੂੰ ਦੇਖੀ ਰਜੇਸ਼ ਖੰਨੇ ਦੀ ਫਿਲਮ ਹਾਥੀ ਮੇਰਾ ਸਾਥੀ?
ਆਹੋ, ਲਿਆਓ।
ਚਾਹ ਪੀ ਲਈ ਆ ਜਾ ਲਾਲੀ, ਉਹ ਲਾਲੀ ਬਾਈ ਚਾਹ ਪੀ ਲਈ ਆ ਜਾ।
ਮੈਂ ਤੇਰਾ ਭਰਾ ਨਹੀਂਗਾ?
ਪੱਚੀ ਤੀਹ ਸਾਲ ਹੋ ਗਏ ਇਹਨੂੰ ਸੜਕਾਂ ਤੇ ਰੁਲਦੇ ਨੂੰ, ਪੜ੍ਹਿਆ ਲਿਖਿਆ।
ਲਿਆ, ਮੈਂ ਆਉਂਦਾ।
ਵੀਡੀਓ ਦੇਖੋ ਕਿਵੇਂ ਬੈਠਾ ਲਿਖੀ ਹੋਈ ਜਾਂਦਾ ਰਹਿੰਦਾ ਕਿਤਾਬਾਂ ਤੇ, ਪੈਨਾਂ ਦੇ ਨਾਲ, ਨਿਊਜ਼ਪੇਪਰਾਂ ਤੇ, ਕਾਪੀਆਂ ਤੇ, ਪਰ ਹੁਣ ਸੜਕਾਂ ਤੇ ਤੁਰਿਆ ਫਿਰਦਾ ਵਿਚਾਰਾ। ਮਹਾਰਾਸ਼ਟਰ ਤੋਂ ਆਇਆ ਸੀ, ਬੰਬੇ ਤੋਂ ਪਰਿਵਾਰ ਇਹ। ਇੱਥੇ ਆ ਕੇ ਟਰਾਂਸਪੋਰਟ ਦਾ ਕੰਮ ਕੀਤਾ ਜੰਡਿਆਲਾ ਗੁਰੂ ਕਾ ਦੇ ਵਿੱਚ। ਬਹੁਤ ਵੱਡਾ, ਬਹੁਤ ਵੱਡਾ ਟਰਾਂਸਪੋਰਟਰ ਸੀ ਬਾਈ, ਪਰ ਅੱਜ ਟਰਾਂਸਪੋਰਟਰ ਬਾਈ ਦੀ ਹਾਲਤ ਦੇਖੋ ਕੀ ਆ। ਧੰਨਵਾਦ ਆ ਦਲਜੀਤ ਬਾਈ ਦਾ ਤੇ ਰਾਹੁਲ ਦੇਵ ਦਾ ਬਾਈ ਦਾ, ਜਿਨ੍ਹਾਂ ਨੇ ਸਾਨੂੰ ਦੱਸਿਆ, ਜਿਨ੍ਹਾਂ ਦੇ ਸਦਕਾ ਸਾਨੂੰ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ।
ਆਹੋ ਹੈਗੀ।
ਲਾਲੀ ਗੱਲ ਸੁਣ ਵੀਰੇ, ਲਾਲੀ ਗੱਲ ਸੁਣ ਵੀਰੇ, ਗੱਲ ਸੁਣ, ਗੱਲ ਸੁਣ
ਚੱਲ।
ਆਵੇ ਵੀਰ ਜੀ ਆਏ ਈ ਓ ਤੇ ਚਾਹ ਪੀ ਲਈਏ, ਆ ਜਾ ਮੇਰਾ ਵੀਰ।
ਮੇਰੀ। ਆਜਾ ਚਾਹ ਪੀਏ ਘੁੱਟ, ਆਜਾ ਬੈਠ, ਤੇਰੇ ਨਾਲ ਦੋ ਗੱਲਾਂ ਹੀ ਕਰਨੀਆਂ। ਛੱਡ ਦੇ ਬਈ, ਛੱਡ ਦੇ, ਛੱਡ ਦੇ ਬਈ, ਛੱਡ ਦੇ, ਆਪੇ ਮੈਂ ਆਇਆ।
ਓਏ ਨਾ ਕਰ।
ਆਇਆ ਲਾਲੀ, ਦੋ ਗੱਲਾਂ ਹੀ ਕਰਨੀਆਂ ਬਾਈ। ਲਾਲੀ, ਓ ਲਾਲੀ, ਸੜਕਾਂ ਤੇ ਘੁੰਮਦੇ ਦਾ
ਨਹੀਂ ਨਹੀਂ ਨਹੀਂ,
ਦਿਮਾਗੀ ਸੰਤੁਲਨ ਕਿੰਨਾ ਜ਼ਿਆਦਾ ਅਪਸੈਟ ਹੋ ਗਿਆ। ਚਾय ਪਿਲਾ ਗਏ ਆਪ?
ਆ ਵੀ ਚਾਹ ਹੀ ਪੀਣੀ ਆ,
ਚਾय ਦੀਏ ਚਾਹ,
ਓਏ ਕੀ ਕਰਦਾ?
ਚਾਹ
सात आठ कप चाय बनाइए फटाफट।
ਆਵੇ ਆਵੇ, ਚਾਹ ਆ ਗਈ, ਚਾਹ ਆ ਗਈ।
ਓਏ ਯਾਰ, ਲੈ ਕੋ ਲੈ ਕੇ ਜਾਓ।
ਚਾय ਔਰ ਪਰੌਂਠਾ ਖਾਣੇ ਚ, ਪਰੌਂਠਾ ਖਾਣੇ ਨਾਲੇ ਚਾਹ ਪੀਨੇ ਆ। ਛੱਡ ਦੇ,
ਉਹ ਕੀ ਕਰਨਾ?
ਆ ਲੈ ਪੈਸੇ ਹੋਰ ਲੈ ਲਾ, ਰੌਲਾ ਨਾ, ਗੁੱਸਾ ਨਾ ਕਰ ਤੂੰ, ਲੈ ਫੜ,
ਆ ਪੈਸੇ ਲੈ ਲਾ, ਹੋਰ ਪੈਸੇ ਲੈ ਲਾ।
ਓਏ ਕੀ ਕਰਨ ਡਿਆ?
ਛੱਡ ਦੇ ਵੀਰੇ, ਛੱਡੀ ਗੁੱਟ, ਛੱਡ ਦੇ ਗੁੱਟ, ਛੱਡ ਦੇ, ਲੈ ਫੜ, ਲੈ ਫੜ,
ਚੱਲ ਬਸ।
ਸਾਡੇ ਨੂੰ
ਗੁੱਸਾ ਨਾ ਕਰ, ਗੁੱਸਾ ਛੱਡ ਦੇ ਵੀਰੇ, ਛੱਡ ਦੇ, ਗੁੱਸਾ ਨਾ ਕਰ ਬਾਈ। ਲਾਲੀ ਚਾਹ ਪੀ ਲਈ, ਆ ਜਾ, ਬਹਿ ਜਾ, ਬਹਿ ਜਾ, ਚਾਹ ਪੀ ਲਈਏ।
ਰਹਿਣ ਦੇ।
ਤੇ ਬਾਈ ਜਿਹੜਾ ਰਜੇਸ਼ ਖੰਨਾ ਸੀਗਾ, ਇਹ ਤੈਨੂੰ ਮਿਲਦਾ ਮੁਲਦਾ ਵੀ ਰਿਹਾ ਪਹਿਲਾਂ ਬੰਬੇ? ਮਿਲੇ ਹੋ ਕਦੇ ਇਹਨੂੰ? ਹੈਂ ਲਾਲੀ ਬਾਈ, ਮਿਲੇ ਹੋ ਕਦੇ ਰਜੇਸ਼ ਖੰਨੇ ਨੂੰ? ਮਿਲੇ ਹੋ ਕਦੇ?
ਜਾ, ਆਹੋ।
ਮਿਲੇ ਹੋ?
ਆਹੋ, ਮੇਰਾ ਭਰਾ ਹੈ।
ਅੱਛਾ, ਨਹੀਂ ਨਹੀਂ, ਫੜਨਾ ਨਹੀਂ ਬਾਪੂ ਨੂੰ ਓਏ। ਬਾਈ ਜੀ ਇਹ ਤੁਸੀਂ ਕੋਈ ਨਾ ਕਿੰਨੇ ਕੁ ਸਾਲਾਂ ਤੋਂ ਦੇਖਦੇ ਹੋ ਇਹਨੂੰ ਤੁਸੀਂ?
ਇੱਥੇ
ਮੇਰੀ ਤਾਂ ਉਮਰ ਹੀ ਨਿਕਲ ਗਈ ਇੱਥੇ ਤੇ।
ਇਹ ਸੜਕ ਤੇ ਹੀ ਰਹਿੰਦਾ ਏਦਾਂ ਹੀ?
ਸਾਡੇ ਵੀ ਸੜਕ ਤੇ।
ਹਾਂ, ਕਦੀ ਕਿਸ ਏਦਾਂ ਹੀ,
ਸੌਂਦਾ ਕਿੱਥੇ ਆ?
ਉਹ ਜਾਂ ਗਰਮੀ ਆ ਗਈ, ਇੱਥੇ ਲੰਮੇ ਪੈ ਗਿਆ ਵਾ।
ਕਦੀ ਉੱਥੇ ਹੋਟਲ ਤੇ ਪੈ ਗਿਆ, ਕਦੀ ਇੱਥੇ ਪੈ ਗਿਆ।
ਹੂੰ ਪੜ੍ਹਿਆ
ਹਾਂ, ਇੰਨਾ ਪੜ੍ਹਿਆ ਲਿਖਿਆ ਬਹੁਤ,
ਬੜਾ ਇਹਨੇ ਕਾਪੀ ਨਵੀਂ ਲੈ ਲੈਣੀ ਆ ਰਜਿਸਟਰ,
ਲਿਖਿਆ?
ਪੜ੍ਹਿਆ ਲਿਖਿਆ ਇੰਨਾ ਗਾ,
ਉਦੋਂ ਇੰਨੇ ਵਰਕੇ ਕੱਢਣੇ ਆ, ਵਰਕੇ ਕੱਢਣੇ ਆ ਸਰ, ਫਿਰ ਲਾਈ ਜਾਣਾ, ਲਾਈ ਜਾਣਾ, ਲਾਈ ਜਾਣਾ, ਠੀਕ ਲਿਖੀ ਜਾਣਾ, ਇਹਨੇ ਸੁੱਟੀ ਜਾਣਾ ਆਪਣੇ ਆਪ ਹੀ ਹਿਸਾਬ।
ਹੂੰ ਲਿਖਦਾ ਕੀ ਹੈ ਜੀ?
ਆਪਣੇ ਆਪ ਹੀ ਲਿਖਦਾ।
ਫਿਰ ਕੋ ਬੜੇ ਬੜੇ ਬੰਦੇ ਆਉਂਦੇ ਵੀ ਇੱਥੇ ਲੰਬਰ ਲਿਖ ਕੇ ਦੇ, ਲੰਬਰ ਦੇ ਕੇ ਦੇ, ਚਾਹ ਵੀ ਲੈ ਆਉਂਦੇ, ਰੋਟੀ ਵੀ ਲੈ ਕੇ ਆਉਣਗੇ ਇਹਦੇ ਹੱਥ ਤੇ।
ਨੰਬਰ ਲਾਟਰੀ ਦਾ?
ਲੈਟਰੀ ਦਾ ਕੋਈ ਲੰਬਰ, ਤੇਰਾ ਲੰਬਰ ਬਹੁਤ ਲੱਕੀ ਆ।
ਨਾ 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 ਨਾ।
ਹੂੰ।
ਏਦਾਂ ਇਹਨੇ ਲਿਖੀ ਜਾਣਾ, ਕਾਗਜ਼ ਪਾੜੀ ਜਾਣੇ ਆ।
ਉਹ ਕਾਗਜ਼ ਜੇਬ 'ਚ ਰੱਖ ਲੈਣਾ ਅਗਲੇ ਨੇ।
ਸਾਹਮਣੇ ਸਾਡੀ ਏਜੰਸੀ ਆ, ਏਜੰਸੀ ਚ ਆਉਣਾ, ਉੱਥੋਂ ਇਹਨੇ ਗੱਤੇ ਨਾਲੇ ਚੋਂ ਕੱਢਣੇ ਆ ਤੇ ਲਿਖੀ ਜਾਣਾ। ਕਿਸੇ ਨੂੰ ਬੁਰਾ ਮੰਨਦਾ ਅੱਜ ਤੱਕ ਇਹਨੇ ਕਦੀ ਨਹੀਂ ਬੋਲਿਆ।
ਅਰਦਾਸ ਕਰਿਓ ਅਸੀਂ ਬਾਈ ਲਾਲੀ ਦੀ ਸੇਵਾ ਸੰਭਾਲ ਕਰ ਸਕੀਏ। ਬਾਈ ਲਾਲੀ ਸਾਡੇ ਕੋਲੇ ਉੱਥੇ ਰਹਿ ਕੇ ਸਰਦਾਰ ਜਗਮੋਹਨ ਸਿੰਘ ਬਣ ਕੇ ਜੀਵਨ ਬਤੀਤ ਕਰ ਸਕੇ। ਇਹ ਸੜਕਾਂ ਤੇ।